ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Punjab Police ਵੱਲੋਂ ਸੂਬੇ ਭਰ ਦੇ ਵਿੱਚ ਨਸ਼ਾ ਤਸਕਰਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਅਤੇ ਲਗਾਤਾਰ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਇਸੇ ਤਰ੍ਹਾਂ ਹੀ ਅੱਜ ਦੋ ਵਿਅਕਤੀਆਂ ਨੂੰ ਫਿਰੌਤੀ ਮੰਗਣ ਦੇ ਦੋਸ਼ ਵਿੱਚ ਕਾਬੂ ਕਰਕੇ ਜੇਲ੍ਹ ਵਿੱਚ ਡੱਕਿਆ ਗਿਆ। Fazilka ਵਿੱਚ ਇੱਕ ਵਪਾਰੀ ਦੇ ਕੋਲੋਂ 12 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕਰਨ ਵਾਲੇ ਦੋ ਵਿਅਕਤੀਆਂ ਨੂੰ 24 ਘੰਟਿਆਂ 'ਚ ਕਾਬੂ ਕੀਤਾ ਗਿਆ। ਦਰਅਸਲ Fazilka ਦੇ ਵਿੱਚ ਗੈਂਗਸਟਰ ਬਣ ਕੇ ਇੱਕ ਵਪਾਰੀ ਦੇ ਕੋਲੋਂ 12 ਲੱਖ ਰੁਪਏ ਫਿਰੌਤੀ ਦੀ ਮੰਗ ਕੀਤੀ ਗਈ ਸੀ। ਪੁਲਿਸ ਨੇ ਕਾਰਵਾਈ ਕਰਦੇ ਹੋਏ 24 ਘੰਟਿਆਂ ਦੇ ਅੰਦਰ ਹੀ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇੱਕ ਵਪਾਰੀ ਨੂੰ ਅਣਜਾਣ ਨੰਬਰ ਤੋਂ ਕਾਲ ਆਈ ਸੀ, ਜਿਸ ਵਿੱਚ ਆਪਣੇ ਆਪ ਨੂੰ ਲੰਡੇ ਗਰੁੱਪ ਨਾਲ ਸੰਬੰਧਿਤ ਗੈਂਗਸਟਰ ਦੱਸ ਕੇ ਉਸ ਤੋਂ 12 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ। ਫਿਰੌਤੀ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਥਾਣਾ ਸਿਟੀ ਵਿੱਚ ਕੇਸ ਦਰਜ ਕੀਤਾ ਗਿਆ ਤੇ DIG Firozpur ਅਤੇ SSP Fazilka ਦੇ ਹੁਕਮਾਂ ਉੱਤੇ ਤੁਰੰਤ ਕਾਰਵਾਈ ਕੀਤੀ ਗਈ। ਟੈਕਨੀਕਲ ਅਤੇ ਖੁਫੀਆ ਸਰੋਤਾਂ ਦੀ ਮਦਦ ਦੇ ਨਾਲ ਦੋ ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਕੋਲੋਂ ਮੋਬਾਈਲ ਫੋਨ ਅਤੇ ਸਿਮ ਵੀ ਬਰਾਮਦ ਹੋਏ। ਪੁਲਿਸ ਨੇ ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਦੋਵਾਂ ਦਾ 3 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਸ ਮਾਮਲੇ ਵਿੱਚ ਦੇਖੋ ਮੇਰੇ ਸਹਿਯੋਗੀ Fazilka ਤੋਂ ਤਜਿੰਦਰਪਾਲ ਸਿੰਘ ਦੀ ਖਾਸ ਰਿਪੋਰਟ।
ਇਨੋਸੈਂਟ ਬੰਦਿਆਂ ਕੋਲੋਂ ਫਿਰੌਤੀ ਦੀ ਰਕਮ ਮੰਗਣਾ। ਸਾਡੇ ਨਾਲ ਨੇ ਅਸ਼ਵਨੀ ਜੀ, ਜਿਨ੍ਹਾਂ ਤੋਂ ਫਿਰੌਤੀ ਦੀ ਰਕਮ ਮੰਗੀ ਗਈ, ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਅਸ਼ਵਨੀ ਜੀ ਨਾਲ। ਹਾਂਜੀ ਅਸ਼ਵਨੀ ਜੀ, ਕੀ ਮਸਲਾ ਹੈ? ਕੀ ਮਸਲਾ ਹੈ ਜੀ?
ਮੈਨੂੰ ਨਾ ਸੰਡੇ ਰਾਤ ਨੂੰ ਫੋਨ ਆ ਰਿਹਾ ਸੀ ਬਈ 12 ਲੱਖ ਰੁਪਈਆ ਦੇ ਦੇ, ਨਹੀਂ ਤਾਂ ਤੈਨੂੰ ਤੇਰੇ ਪਰਿਵਾਰ ਨੂੰ ਜਾਨ ਤੋਂ ਮਾਰ ਦਿਆਂਗੇ। ਤੇ ਮੈਂ ਉਹਦੇ ਦੌਰਾਨ ਮੈਂ ਕਿਹਾ ਜੀ ਮੈਂ ਪੈਸੇ ਨਹੀਂ ਦੇ ਸਕਦਾ, ਵੀ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਮੈਂ ਨਹੀਂ ਦੇ ਸਕਦਾ। ਕਹਿੰਦੇ ਤੈਨੂੰ ਥੋੜ੍ਹੀ ਮੋਹਲਤ ਦਿੰਦੇ ਹਾਂ 2 ਦਿਨਾਂ ਦੀ, ਤੇ 2 ਦਿਨਾਂ ਬਾਅਦ ਫਿਰ ਤੁਹਾਨੂੰ ਫੋਨ ਕਰਾਂਗੇ। ਤੇ ਠੀਕ 2 ਦਿਨਾਂ ਬਾਅਦ ਫਿਰ ਫੋਨ ਆਇਆ, ਫਿਰ ਕਹਿੰਦੇ ਚੱਲ ਤੂੰ 10 ਲੱਖ ਦੇ ਦੇ ਜਾਂ ਥੋੜ੍ਹਾ ਬਹੁਤਾ ਕਰ ਦਿੰਦੇ ਹਾਂ। ਫਿਰ ਮੈਂ ਨਾਲੋਂ ਨਾਲ ਉਹਦੀ ਰਿਪੋਰਟ ਪੁਲਿਸ 'ਚ ਦਿੱਤੀ।
ਤੇ ਪੁਲਿਸ ਵਾਲਿਆਂ ਨੇ ਬਹੁਤ ਵਧੀਆ ਸੁਣਵਾਈ ਕਰਦੇ ਹੋਏ ਬਹੁਤ ਤਰੀਕੇ ਨਾਲ ਉਸੇ ਵੇਲੇ ਸੁਣਵਾਈ ਕੀਤੀ ਤੇ ਨਾਲੋਂ ਨਾਲ ਕਾਰਵਾਈ ਸ਼ੁਰੂ ਕਰਤੀ ਉਸੇ ਵਕਤ ਹੀ।
ਜਿਹੜੇ ਇਹ ਗਰੋਹ ਦੇ ਮੈਂਬਰ ਨੇ, ਤਿੰਨਾਂ ਵਿੱਚੋਂ ਦੋ ਫੜੇ ਗਏ ਨੇ, ਇੱਕ ਕਹਿੰਦੇ ਤੁਹਾਡੇ ਇੱਥੇ ਨੇੜੇ ਤੁਹਾਡੇ ਕੋਲ ਹੀ ਕੰਮ ਕਰਦਾ ਸੀ।
ਇੱਕ ਸਾਹਮਣੇ ਮੇਰੇ ਕੋਲ ਨਹੀਂ ਕਰਦਾ, ਮੇਰੇ ਸਾਹਮਣੇ ਕੰਮ ਕਰਦਾ, ਦੁਪੱਟੇ ਡਾਈ ਦਾ ਸਾਹਮਣੇ ਕਰਦਾ।
ਕਹਿੰਦਾ ਵੀ ਮੈਨੂੰ ਸਾਰੀ ਇਹਨਾਂ ਦੀ ਲੈਣ ਦੇਣ ਦਾ ਜਾਂ ਆਉਣ ਜਾਣ ਦਾ ਪਤਾ ਸੀ।
ਉਹ ਤਾਂ ਸੁਭਾਵਿਕ ਹੈ ਨਾ ਜੀ, ਜਿਵੇਂ ਮੰਨ ਲਓ ਮੇਰੀ ਦੁਕਾਨ ਦਾ ਸਾਰਾ ਪਤਾ ਹੀ ਹੁੰਦਾ ਹੈ।
ਜਦੋਂ ਜਿੰਨਾ ਸਮਿਆਂ ਵਿੱਚ ਤੁਹਾਨੂੰ ਇਹ ਫੋਨ ਆ ਰਹੇ ਸੀ, ਉਸ ਬੰਦੇ ਦੀ ਆਮਦ ਕਿੰਨੀ ਵੱਧ ਜਾਂ ਘੱਟ ਰਹੀ ਸੀ ਤੁਹਾਡੇ ਕੋਲ? ਕਿੰਨੀ ਵਾਰ ਤੁਹਾਡੇ ਕੋਲ ਆਇਆ ਹੈ?
ਨਹੀਂ। ਨਹੀਂ, ਉਹ ਸਾਹਮਣੇ ਹੀ ਬੈਠਾ ਰਹਿੰਦਾ ਸੀ, ਸਾਹਮਣੇ ਬੈਠਾ ਸਾਰਾ ਨਜ਼ਰ ਰਹਿੰਦੀ ਸੀ ਉਹਨੂੰ।
ਨਜ਼ਰ ਰਹਿੰਦੀ ਸੀ।
ਹਾਂਜੀ।
ਉਹ ਅੱਜ ਤੁਹਾਡੇ ਵੱਲੋਂ ਗੈਂਗਸਟਰ ਕਹਿੰਦੇ ਫੜੇ ਗਏ ਹੈ, ਉਹਨਾਂ ਬਾਰੇ ਕੀ ਜਿਹੜੀ ਹੈ ਸੂਚਨਾ ਹੈ ਜੀ ਜੋ?
ਇਹਦੇ ਵਿੱਚ ਸਾਡੇ ਕੋਲ 2/7 ਨੂੰ ਇੱਕ ਕੰਪਲੇਂਟ ਆਈ ਸੀਗੀ ਅਸ਼ਵਨੀ ਠਕਰਾਲ ਵੱਲੋਂ ਕਿ ਉਹਨਾਂ ਨੂੰ ਫੋਨ ਕਾਲਸ ਆ ਰਹੀਆਂ ਜਿਹੜੀਆਂ ਕਿ ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਸੀਗੀ ਅਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਇਹ ਧਮਕਾਇਆ ਜਾ ਰਿਹਾ ਸੀਗਾ ਕਿ ਉਹਨਾਂ ਦਾ ਅਤੇ ਉਹਨਾਂ ਦੇ ਪਰਿਵਾਰ ਦਾ ਨੁਕਸਾਨ ਕੀਤਾ ਜਾਊਗਾ। ਤਾਂ ਇਸ ਕੰਪਲੇਂਟ ਦੇ ਬੇਸ ਦੇ ਉੱਪਰ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ 111 ਨੰਬਰ ਜਿਹੜੀ FIR ਉਹ ਦਰਜ ਕੀਤੀ ਗਈ ਸੀ। FIR ਦਰਜ ਕਰਨ ਤੋਂ ਬਾਅਦ ਇਹਦੀ ਟੀਮ ਬਣਾਈ ਗਈ ਅਤੇ ਉਸ ਟੀਮ ਨੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਨਵੈਸਟੀਗੇਸ਼ਨ ਦੇ ਦੌਰਾਨ ਜੋ ਸਾਨੂੰ ਨੰਬਰ ਮਿਲੇ, ਉਹਨਾਂ ਨੂੰ ਫੋਲੋ ਅਪ ਕਰਕੇ ਟੈਕਨੀਕਲ ਬੇਸਿਸ ਦੇ ਉੱਪਰ ਜਿਹੜਾ ਲਗਭਗ 24 ਘੰਟੇ ਦੇ ਵਕਫੇ ਦੇ ਵਿੱਚ ਇਸ ਮੁਕੱਦਮੇ ਨੂੰ ਟਰੇਸ ਕੀਤਾ ਅਤੇ ਦੋ ਦੋਸ਼ੀ ਇਹਦੇ ਵਿੱਚ ਫੜ ਲਏ। ਟੋਟਲ ਤਿੰਨ ਦੋਸ਼ੀ ਇਹਦੇ ਵਿੱਚ ਨੋਮੀਨੇਟ ਹੋਏ ਸੀਗੇ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਮੁਕੱਦਮੇ ਦਰਜ ਸੀ ਜੀ?
ਨਹੀਂ, ਹਾਲੇ ਤੱਕ ਦੀ ਜੋ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਆ, ਹਾਲੇ ਤਾਂ ਇਹਨਾਂ ਦੇ ਖਿਲਾਫ ਕੋਈ ਹੋਰ ਪਰਚਾ ਦਰਜ ਨਹੀਂ ਹੈਗਾ।
ਸਮਾਜ ਦੇ ਵਿੱਚ ਇਹਨਾਂ ਦੀ ਉਮਰ ਕੀ ਹੈ ਸਰ?
ਇਹਨਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਆ ਮੁੰਡਾ ਜਤਨ, ਇਹਦੀ ਉਮਰ ਲਗਭਗ 20-25 ਕੁ ਸਾਲ ਹੈ ਅਤੇ ਦੂਜਾ ਜਿਹੜਾ ਫੜਿਆ ਹੈਗਾ ਮਨਜੀਤ ਉਰਫ ਗੱਗੀ, ਇਹਦੀ ਉਮਰ 30-35 ਸਾਲ ਦੇ ਕਰੀਬ ਹੈਗੀ ਹੈ।
ਪੁਰਾਣਾ ਕੋਈ ਰਿਕਾਰਡ?
ਪੁਰਾਣਾ ਇਹਨਾਂ ਦਾ ਕੋਈ ਰਿਕਾਰਡ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਅਬ ਇਹ ਕੀ ਮਸਲਾ ਹੈ ਔਰ ਜਿਹੜੇ ਬੰਦੇ ਫੜੇ ਗਏ ਨੇ, ਇਹਦਾ ਇਸ ਘਟਨਾ ਦਾ ਸੂਤਰਧਾਰ ਕੌਣ ਹੈ ਤੇ ਕਿੰਨੇ ਰਿਮਾਂਡ ਪੁਲਿਸ ਵੱਲੋਂ ਲਿਆ ਗਿਆ ਜੀ?
ਜਿਹੜਾ ਇਹਦਾ ਘਟਨਾ ਦਾ ਜਿਹੜਾ ਸੂਤਰਧਾਰ ਹੈ, ਉਹ ਮਨਜੀਤ ਸਿੰਘ ਉਰਫ ਗੱਗੀ ਹੈ। ਇਹ ਜਿਹੜਾ ਅਸ਼ਵਨੀ ਠਕਰਾਲ ਦੇ ਬਿਲਕੁਲ ਸਾਹਮਣੇ ਜਿਹੜਾ ਸੀਗਾ, ਉਹ ਚੁੰਨੀਆਂ ਰੰਗਣ ਦਾ ਕੰਮ ਕਰਦਾ ਸੀਗਾ। ਹਰੇਕ ਐਕਟੀਵਿਟੀ ਦਾ ਅਸ਼ਵਨੀ ਠਕਰਾਲ ਦਾ ਉਹਨੂੰ ਪਤਾ ਸੀ ਵੀ ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਐਕਟੀਵਿਟੀ ਕਰਦਾ ਹੈ, ਕਿੱਥੇ ਜਾਂਦਾ ਹੈ, ਕਿੱਥੇ ਆਉਂਦਾ, ਕੀ ਇਹਦਾ ਫੋਨ ਨੰਬਰ ਹੈ, ਕਿੱਥੇ ਉਹਦੇ ਪਰਿਵਾਰਕ ਮੈਂਬਰ ਹੈ, ਕਿੱਥੇ ਬੇਟਾ ਪੜ੍ਹਦਾ, ਕਿੱਥੇ ਇਹ ਮੰਦਰ ਕਿੰਨੇ ਵਜੇ ਜਾਂਦਾ, ਸਾਰਾ ਇਹਨੂੰ A to Z ਪਤਾ ਸੀਗਾ, ਲੇਬਰ ਦਾ ਵੀ ਪਤਾ ਸੀਗਾ ਵੀ ਉਹਦੇ ਕੋਲੋਂ ਮੁੰਡੇ ਕਿਹੜੇ ਕੰਮ ਕਰਦੇ ਨੇ। ਇਹਨੇ ਜਿਹੜਾ ਇੱਕ ਮੰਨੂ ਨਾਂ ਦਾ ਧੋਬੀ ਘਾਟ ਦਾ ਸੀਗਾ, ਉਹਨੂੰ ਨਾਲ ਲਿਆ। ਉਹਨੇ ਅਗਾਂਹ ਨਾਲ ਯਤਨ ਨਾਂ ਦਾ ਜਿਹੜਾ ਸੀਗਾ ਮੁੰਡਾ, ਉਹਨੂੰ ਨਾਲ ਲੈ ਕੇ ਇਹਨਾਂ ਨੇ ਆਪਸ ਵਿੱਚ ਬਹਿ ਕੇ ਪਲਾਨ ਬਣਾਈ। ਇਹਨਾਂ ਨੇ ਹੋਰ ਵੀ ਮਾਰਕੀਟ ਦੇ ਵਿੱਚੋਂ 8-9 ਬੰਦਿਆਂ ਦਾ ਜਿਹੜਾ ਬਾਇਓਡਾਟਾ ਜਿਹੜਾ ਇਹ ਮਨਜੀਤ ਗੱਗੀ ਨੇ ਇਹਨਾਂ ਨੂੰ ਦਿੱਤਾ ਸੀਗਾ ਵੀ ਜੇ ਫਸਟ ਵਾਰ ਅਸੀਂ ਕਾਮਯਾਬ ਹੋ ਜਾਂਦੇ ਅਤੇ ਇਹ ਅੱਗੇ ਵੀ ਜਿਹੜੇ ਬੰਦਿਆਂ ਨੂੰ ਇਹ ਥ੍ਰੈਟ ਕਰਦੇ ਅਤੇ ਇਹ ਮਾਹੌਲ ਕਾਫੀ ਖਰਾਬ ਕਰਦੇ। ਪਰ ਜਿਹੜੇ ਮਾਣਯੋਗ ਸਾਡੇ SSP ਸਾਹਿਬ, ਸਾਡੇ DI ਸਾਹਿਬ, ਇਹਨਾਂ ਦੀਆਂ ਹਦਾਇਤਾਂ ਨੇ ਕਿ ਅਸੀਂ ਕਿਸੇ ਵੀ ਗੁੰਡਾ ਅਨਸਰ ਨੂੰ ਜਾਂ ਕਿਸੇ ਸਮਾਜ ਵਿਰੋਧੀ ਅਨਸਰ ਨੂੰ ਅਸੀਂ ਜਿਹੜਾ Fazilka ਦੇ ਵਿੱਚ, ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਦਾ ਸਿਰ ਨਹੀਂ ਚੱਕਣ ਦਿਆਂਗੇ। ਇਹਨਾਂ ਨੂੰ ਉੱਥੇ ਟਾਈਮ ਤੋਂ ਟਾਈਮ ਹੀ ਕੁਚਲ ਕੇ ਰੱਖਾਂਗੇ ਅਤੇ ਉਹਦੇ ਤਹਿਤ ਹੀ ਇਹ ਜਿਹੜੇ ਅਸੀਂ ਇਹਨਾਂ ਦੀ ਪਲਾਨਿੰਗ ਜਿਹੜੀ ਅਸੀਂ ਕਾਮਯਾਬ ਨਹੀਂ ਹੋਣ ਦਿੱਤੀ।
ਕਿੰਨੀ ਦੇਰ ਦਾ ਰਿਮਾਂਡ ਲਿਆ ਗਿਆ ਜੀ ਇਹਨਾਂ ਕੋਲ?
ਇਹਨਾਂ ਦਾ ਮਾਨਯੋਗ ਅਦਾਲਤ ਵਿੱਚ ਅੱਜ ਇਹਨਾਂ ਨੂੰ ਪੇਸ਼ ਕੀਤਾ ਸੀਗਾ। 3 ਦਿਨ ਦਾ ਰਿਮਾਂਡ ਜਿਹੜਾ ਅਸੀਂ ਲੈ ਲਿਆ ਸੀਗਾ ਅਤੇ ਦੌਰਾਨੇ ਰਿਮਾਂਡ ਅਸੀਂ ਇਹਨਾਂ ਤੋਂ ਜਿਹੜਾ ਫੋਨ ਜਿਹੜੇ ਤੋਂ ਇਹ ਕਾਲਾਂ ਕਰਦੇ ਸੀਗੇ, ਉਹ ਵੀ ਅਸੀਂ ਸਿਮ ਸਮੇਤ ਅਸੀਂ ਰਿਕਵਰ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera TV। Fazilka police ਵੱਲੋਂ ਅੱਜ ਵੱਡੀ ਕਾਮਯਾਬੀ ਪ੍ਰਾਪਤ ਕੀਤੀ ਗਈ, ਜਿੱਥੇ ਕਿ ਇੱਕ ਨਵੇਂ ਉੱਠ ਰਹੇ ਫਿਰੌਤੀ ਗੈਂਗ ਨੂੰ ਨੱਪਿਆ ਗਿਆ ਅਤੇ ਇਸ ਗੈਂਗ ਦੇ ਦੋ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਲਿਆਇਆ ਗਿਆ। Fazilka ਦੇ ਅਸ਼ਵਨੀ ਧੀਂਗੜਾ ਨਾਮਕ ਵਿਅਕਤੀ ਦੇ ਫੋਨ ਉੱਪਰ ਇਹਨਾਂ ਦੋਸ਼ੀਆਂ ਵੱਲੋਂ ਫੋਨ ਆਉਂਦਾ ਹੈ ਕਿ ਸਾਨੂੰ 12 ਲੱਖ ਰੁਪਇਆ ਦੇ ਦੇ, ਨਹੀਂ ਤਾਂ ਅਸੀਂ ਤੈਨੂੰ ਤੇ ਤੇਰੇ ਪੁੱਤ ਨੂੰ ਜਾਨੋਂ ਮਾਰ ਦਿਆਂਗੇ, ਜਿਸ ਤੇ ਪੰਜਾਬ ਪੁਲਿਸ ਵੱਲੋਂ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਤਿੰਨ ਦੋਸ਼ੀਆਂ ਵਿੱਚੋਂ ਦੋ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਗਿਆ ਹੈ। ਧੰਨਵਾਦ ਜੀ।